ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਆ ਵੇਖੋ,
ਲਾਗੇ ਤੇਰੀ ਮਾਤਾ ਕਾਲੀ ਲਾਗੇ ਸਿੱਧਾ ਹੋ ਗਏ, ਇੱਧਰ ਹੋ ਗਏ, ਇੱਧਰ ਹੋ ਗਏ।
ਆ ਵੇਖੋ ਸ਼ੇਰਾਂ ਵਾਲੀ ਮ- ਮਾਤਾ ਵਾ ਤੇ ਇਹਦੀ ਫੋਟੋ ਕਿੱਥੇ ਪਈ ਆ ਗੰਦ ਦੇ ਵਿੱਚ। ਤੇ ਅਸੀਂ ਮ- ਇਹ ਸ਼ੇਰਾਂ ਵਾਲੀ ਮਾਤਾ ਨੂੰ ਕਹਿਣਾ ਚਾਹੁੰਦੇ ਆ ਵੀ ਜਦੋਂ ਖਾਲਸੇ ਦਾ ਰਾਜ ਆ ਗਿਆ ਤੇ ਤੂੰ ਏਦਾਂ ਇਹਨਾਂ ਇਹਨਾਂ ਜਿਨ੍ਹਾਂ ਦਾ ਰਾਜ ਆ, ਉਹਨਾਂ ਤੈਨੂੰ ਗੰਦ ਦੇ ਵਿੱਚ ਸੁੱਟਿਆ ਵਾ। ਜਦੋਂ ਖਾਲਸੇ ਦਾ ਰਾਜ ਆ ਗਿਆ, ਉਹ ਉਹ ਤੈਨੂੰ ਮੰਨੀਏ ਜਾਂ ਨ- ਨ- ਨਾ ਮੰਨੀਏ, ਅਸੀਂ ਤੇਰਾ ਸਤਿਕਾਰ ਜ਼ਰੂਰ ਕਰਾਂਗੇ। ਤੈਨੂੰ ਏਦਾਂ ਗੰਦ 'ਚ ਨਹੀਂ ਪਏ ਰਹਿਣ ਦਾਂਗੇ ਜਦੋਂ ਸਾਡਾ ਖਾਲਿਸਤਾਨ ਬਣਿਆ। ਤੇ ਆਹ ਵੇਖੋ ਜੀ, ਆਹ ਵੇਖੋ
ਉਹ ਫੋਟੋ ਵਿਖਾਲ ਯਾਰ।
ਆਹ ਕੀ ਬਣਿਆ ਵੇਖੋ ਜੀ। ਆਹ ਇਹਨਾਂ ਇਹਨਾਂ ਲੋਕਾਂ ਨੇ ਆਪਣੇ ਰਾਜ ਦੇ ਵਿੱਚ ਆਪਣੀ ਜਿਹੜੀ ਮਾਤਾ ਵਾ ਉਹਨੂੰ ਗੰਦ ਦੇ ਵਿੱਚ ਰ- ਰੱਖਿਆ। ਇਹ ਇਹ ਕੀ ਕੌਮ ਨੂੰ ਸੇਧ ਦੇਣਗੇ?
ਸਾਧ ਸੰਗਤ ਸਾਧ ਸੰਗਤ ਜੀ, ਆ ਦੋ ਚਾਰ ਲੱਕੜਬੱਗੇ ਜਿਹੇ ਜਿਹੜੇ ਅੰਮ੍ਰਿਤਪਾਲ ਉੱਤੇ ਦੋ ਸੌ ਪਚਾਨਵੇਂ ਦਾ ਪਰਚਾ ਕਰਾਉਣ ਨੂੰ ਫਿਰਦੇ ਕਿ ਉਹਨੇ ਮਾਤਾ ਵਾਲੇ ਬਿਆਨ ਦਿੱਤੇ ਆ, ਤੇ ਆਹ ਨਹੀਂ ਉਹਨਾਂ ਨੂੰ ਦੋ ਸੌ ਪਚਾਨਵੇਂ ਲੱਭਦੀ ਹੈ, ਆਹ ਨਹੀਂ ਉਹਨਾਂ ਨੂੰ ਦੋ ਸੌ ਪਚਾਨਵੇਂ ਲੱਭਦੀ।
ਆ ਵੇਖ ਲੋ,
ਜੋ ਸਿੱਖ ਕੌਮ ਦਾ ਕੋਈ ਲੀਡਰ ਉੱਠਦਾ ਵਾ, ਉਹਨਾਂ ਦੇ ਬੜੇ ਤੁਸੀਂ ਪਰਚੇ ਕਰਾਉਣ ਤੁਰ ਪੈਂਦੇ ਜੇ। ਆਹ ਤੁਹਾਡੀ ਮਾਤਾ ਇੱਥੇ ਪਈ ਆ, ਹੁਣ ਕਿੱਥੇ ਦੋ ਸੌ ਆ ਪਿੱਪਲ ਤੇ ਕਰ ਦੋ ਦੋ ਸੌ ਪਚਾਨਵੇਂ ਦਾ ਪਰਚਾ।
ਆ ਵੇਖ ਲੋ, ਗੰਦ ਜੇ ਨਰਾ ਥੱਲੇ।
ਆਪਾਂ ਆਏ ਅੱਜ ਮੋਹਾਲੀ, ਜਿਹੜਾ ਮੋਰਚਾ ਲੱਗਾ ਬੰਦੀ ਸਿੰਘਾਂ ਦੇ ਮੋਰਚੇ ਤੇ, ਉਹਦੇ ਲਾਗੇ ਆ ਥਾਂ ਵਾ ਪਿੱਪਲ, ਤੇ ਉੱਥੇ ਆ ਤੁਹਾਡੀ ਮਾਤਾ ਪਈ ਆ।